ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide ਟੀਵੀ ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਤਸਵੀਰਾਂ ਨੇ ਨੰਗਲ ਚੌਂਕ ਦੀਆਂ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਪਵਿੱਤਰ ਉਤਸਵ ਤੇ, ਪਵਿੱਤਰ ਪਾਵਨ ਪੁਰਬ ਤੇ ਇਸ ਚੌਂਕ ਦਾ ਨਾਮਕਰਨ ਕੀਤਾ ਗਿਆ ਸੀ ਡਾਕਟਰ ਬੀ ਆਰ ਅੰਬੇਡਕਰ ਚੌਂਕ। ਅੱਜ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ, ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਅਤੇ ਬਹੁਤ ਸਾਰੀਆਂ ਡਿਗਰੀਆਂ ਤੇ ਐਜੂਕੇਸ਼ਨ ਦੇ ਮਾਹਰ ਡਾਕਟਰ ਬੀ ਆਰ ਅੰਬੇਡਕਰ, ਜਿਨ੍ਹਾਂ ਨੇ ਦਬਲੇ ਕੁਚਲੇ ਲੋਕਾਂ ਦੀ ਤਾਂ ਗੱਲ ਕੀਤੀ ਕੀਤੀ ਹੈਗੀ ਆ, ਖਾਸ ਤੌਰ ਤੇ ਜੇ ਸੰਵਿਧਾਨਿਕ ਹੱਕ, ਖਾਸ ਤੌਰ ਤੇ ਨਾਰੀ ਦਾ ਹੱਕ ਜਿਹੜਾ ਅਧਿਕਾਰ, ਉਸ ਦੀ ਇੱਜ਼ਤ, ਉਸ ਦੀ ਮਾਣ, ਉਸ ਦਾ ਰੁਤਬਾ, ਉਸ ਦੀ ਗੱਲ ਕਰਨ ਵਾਲੇ, ਸੰਸਦ ਦੇ ਵਿੱਚ ਇੱਕ ਉਹ ਵੱਡੀ ਚੀਜ਼ ਨੂੰ ਲੈ ਕੇ ਆਉਣ ਵਾਲੇ ਕਿ ਸਭ ਦੇ ਹੱਕ ਬਰਾਬਰ ਹੋਣ। ਅੱਜ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਜਿਹੜੀ ਆ ਜਨਮ ਜਯੰਤੀ ਹੈਗੀ ਆ, ਜਿਸ ਦੇ ਸੰਬੰਧ ਦੇ ਵਿੱਚ ਅੱਜ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਜਿਹੜੇ ਆ ਇੱਥੇ ਲੋਕ ਹਾਜ਼ਰ ਨੇ ਔਰ ਡਾਕਟਰ ਬੀ ਆਰ ਅੰਬੇਡਕਰ ਚੌਂਕ ਗੜ੍ਹਸ਼ੰਕਰ ਦਾ ਜਿਹੜਾ ਨਾਮਕਰਨ ਹੋਇਆ ਸੀ, ਅੱਜ ਉਹਨਾਂ ਦੀ ਪ੍ਰਤਿਮਾ ਨੂੰ ਅੱਜ ਇਸ ਖਾਸ ਮੌਕੇ ਦੇ ਉੱਤੇ ਜਿਹੜਾ ਨਮਨ ਕੀਤਾ ਜਾ ਰਿਹਾ ਹੈ। ਤੇ ਨਾਲ ਦੀ ਨਾਲ ਦੇਖ ਸਕਦੇ ਹੋ ਕਿ ਕਿਵੇਂ ਜਿੰਨੇ ਵੀ ਲੋਕ ਇੱਥੇ ਹਾਜ਼ਰ ਨੇ, ਇਹ ਸਾਰੇ ਹੀ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਨੇ ਔਰ ਅੱਜ ਇਹ ਸਾਰੇ ਇਕੱਠੇ ਹੋ ਕੇ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਜਯੰਤੀ ਦੇ ਉੱਤੇ ਨਮਨ ਕਰਨ ਪਹੁੰਚੇ ਨੇ, ਉਹਨਾਂ ਨੂੰ ਸਿਜਦਾ ਕਰਨ ਪਹੁੰਚੇ ਨੇ। ਸੋ ਗੱਲਬਾਤ ਕਰਾਂਗੇ ਇੱਥੇ। ਮੈਂ thanks ਕਰਦਾ ਪੰਮਾ ਵੀਰ ਦਾ, ਬਹੁਤ ਬਹੁਤ ਸ਼ੁਕਰੀਆ। ਔਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ 'ਚ ਲੋਕ ਇੱਥੇ ਹਾਜ਼ਰ ਨੇ। ਪ੍ਰਧਾਨ ਜੀ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਕਰੋੜਾਂ ਲੋਕਾਂ ਦੇ ਮੁਕਤੀਦਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅੱਜ ਜਨਮ ਦਿਨ ਦੇ ਉੱਤੇ ਜਿੱਥੇ ਲੱਖ ਲੱਖ ਵਧਾਈ ਆਪਾਂ ਦਿੰਦੇ ਆ ਸਾਰੇ ਦੇਸ਼ ਵਾਸੀਆਂ ਨੂੰ, ਉੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪਾਏ ਹੋਏ ਪੂਰਨਿਆਂ ਤੇ ਅੱਜ ਸਾਰਿਆਂ ਨੂੰ ਚੱਲਣ ਦੀ ਲੋੜ ਹੈ। ਪੜੋ, ਜੁੜੋ, ਸੰਘਰਸ਼ ਕਰੋ। ਬਾਬਾ ਸਾਹਿਬ ਨੇ ਜੋ ਸਾਨੂੰ ਕਿਹਾ ਸੀਗਾ, ਅੱਜ ਜੇਕਰ ਭਾਰਤ ਦਾ ਲੋਕਤੰਤਰ ਜਿਹੜਾ ਆ, ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੀ ਬਦੌਲਤ ਹੈ। ਅੱਜ ਹਰ ਜਿਹੜਾ ਨਾਗਰਿਕ ਹੈ, ਚਾਹੇ ਦੇਸ਼ ਦਾ ਰਾਸ਼ਟਰਪਤੀ ਆ, ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਆ, ਚਾਹੇ ਦੇਸ਼ ਦੇ ਮੰਤਰੀ ਆ, ਚਾਹੇ ਮੁੱਖ ਮੰਤਰੀ ਆ, ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਇਹੋ ਜਿਹੀ ਸ਼ਕਤੀ ਦਿੱਤੀ ਆ, ਜਿਹੋ ਜਿਹੀ ਇੱਕ ਵੋਟ ਦੀ ਕੀਮਤ ਝੁੰਗੀ ਵਾਲੇ ਦੀ ਆ, ਉਹੋ ਜਿਹੇ ਵੋਟ ਦੀ ਕੀਮਤ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਦੀ ਆ। ਇਸ ਕਰਕੇ ਸਮੇਂ ਦੇ ਮੁਤਾਬਕ ਆਪਣੇ ਹੱਕਾਂ ਲਈ ਬਾਬਾ ਸਾਹਿਬ ਦੇ ਅੰਬੇਡਕਰ ਦੇ ਪੈਰੋਕਾਰਾਂ ਨੂੰ ਜਾਗਣਾ ਪਵੇਗਾ। ਔਰ ਜਿੱਥੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਨਮ ਦਿਨ ਤੇ ਆਪਾਂ ਉਹਨਾਂ ਦੇ ਲੱਖ ਲੱਖ ਵਧਾਈ ਦਿੰਦੇ ਆ, ਉੱਥੇ ਆਉਣੇ ਵਾਲੇ ਸਮੇਂ ਦੇ ਵਿੱਚ ਬਾਬਾ ਸਾਹਿਬ ਜੀ ਦਾ ਇੱਥੇ ਬੁੱਤ ਜਿਹੜਾ ਆ ਬੜੀ ਜਲਦੀ ਸਥਾਪਿਤ ਹੋਣ ਜਾ ਰਿਹਾ ਔਰ ਨਗਰ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਆ।
ਬਹੁਤ ਥੋੜੇ ਦਿਨ ਪਹਿਲਾਂ ਪੰਨੂ ਵੱਲੋਂ ਧਮਕੀ ਦਿੱਤੀ ਗਈ ਸੀ, ਉਹ ਜਿਹੜੇ ਕਾਰੇ ਕਿਵੇਂ ਦੇਖਦੇ ਹੋ?
ਜੋ ਪੰਨੂ ਨੇ ਕਿਹਾ, ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਆ, ਜਿਹੜੇ ਆ ਸਮਾਜ ਨੂੰ ਵੰਡ ਕੇ ਰੱਖਣੀ ਚਾਹੁੰਦੀਆਂ, ਜਿਹੜੇ ਕਹਿੰਦੇ ਸੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਬੁੱਤ ਤੋੜਾਂਗੇ, ਅੱਜ ਬਾਬੋ ਬਾਬਾ ਸਾਹਿਬ ਜੀ ਦੇ ਪੈਰੋਕਾਰ ਜਿਹੜੇ ਆ ਉਹ ਜਾਗ ਚੁੱਕੇ ਆ। ਇੱਕ ਵੀ ਬੁੱਤ ਨੂੰ ਕਦੇ ਇੰਡੀਆ ਦੇ ਵਿੱਚ ਇੱਕ ਵੀ ਨਰਿੰਦਰ ਪੰਨੂ ਦੇ ਬਾਅਦ ਤੋਂ ਆਉਣ ਨਹੀਂ ਦਿੱਤੀ। ਔਰ ਬਾਬਾ ਸਾਹਿਬ ਦੇ ਡ- ਅਹ ਪੈਰੋਕਾਰ ਜਿਹੜੇ ਆ, ਜਿਹੜਾ ਬਾਬਾ ਸਾਹਿਬ ਦੀ ਆ ਮੂਰਤੀ ਨੂੰ ਕੋਈ ਨੁਕਸਾਨ ਪਹੁੰਚਾਵੇਗਾ, ਅੱਜ ਉਹਨਾਂ ਨੂੰ ਆਪਣੀ ਜਾਨ ਬਚਾ ਕੇ ਫਿਰ ਰੱਖਣੀ ਪਵੇਗੀ ਔਰ ਉਹਨਾਂ ਦੀ ਜਾਨ ਜਾਵੇਗੀ, ਜਿਹੜਾ ਬਾਬਾ ਸਾਹਿਬ ਦੇ ਪ- ਪੈਰੋਕਾਰਾਂ ਨੂੰ ਔਰ ਬਾਬਾ ਸਾਹਿਬ ਦੇ ਬੁੱਤ ਨੂੰ ਉਹਦੇ ਰਹਿਬਰ ਜਿਹੜੇ ਅੱਜ ਪਹਿਰਾ ਦੇਣ ਜੋਗੇ ਆ, ਉਹਦੇ ਬਾ- ਪੈਰੋਕਾਰ ਜਿਹੜੇ ਆ ਆਪਣੇ ਜ਼ਿੰਮੇਵਾਰੀ ਨਿਭਾਉਣ ਜੋਗੇ ਆ। ਇਹਨਾਂ ਲਫ਼ਜ਼ਾਂ ਨਾਲ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ।
ਸੋ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸਲੋਗਨ ਜਿਹੜੇ ਆ ਉਹ ਜੈਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲਗਾਏ ਜਾ ਰਹੇ ਨੇ ਔਰ
ਉਹਨਾਂ ਨੂੰ ਦੱਸੋ ਜੇ ਕਿਤੇ ਹੈਗਾ ਇੱਥੇ ਆਪਣੇ ਇੱਥੇ ਪੰਜਾਬ ਜਾ ਕੇ ਬੋਲ ਬੋਲ ਕੇ ਦੱਸ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ, ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ।